sangrur ਤੋਂ ਲੋਕ ਸਭਾ ਚੋਣਾਂ ਲਈ Congress ਪਾਰਟੀ ਦੇ ਉਮੀਦਵਾਰ sukhpal Singh Khaira ਵੱਲੋਂ ਲੋਕ ਸਭਾ ਸੀਟ ਦੇ ਵੱਖ-ਵੱਖ ਹਲਕਿਆਂ ਵਿੱਚ ਜਾ ਕੇ ਜ਼ੋਰਦਾਰ ਚੋਣ ਪ੍ਰਚਾਰ ਜਾਰੀ ਹੈ। ਬਰਨਾਲਾ ਪਹੁੰਚੇ sukhpal Singh Khaira ਨੇ aam Aadmi party ਦੇ ਵਲੰਟੀਅਰਾਂ ਨੂੰ ਇੱਕ ਖਾਸ ਅਪੀਲ ਕੀਤੀ।
ਮੇਰੀ ਤੁਹਾਡੇ ਜ਼ਰੀਏ ਆਮ ਆਦਮੀ ਦੇ volunteers ਨੂੰ ਸਪੈਸ਼ਲ ਅਪੀਲ ਹੈ ਕਿ ਤੁਸੀਂ ਬਹੁਤ ਹੰਢਾ ਲਿਆ ਇਹਨਾਂ ਦਾ ਸੰਤਾਪ, ਆਓ ਸਾਡਾ ਸਾਥ ਦਿਓ। ਮੈਂ ਬੈਠਾ ਇੱਥੇ, ਮੈਂ ਤੁਹਾਡੀ ਹਿਫਾਜ਼ਤ ਕਰੂੰਗਾ। ਮੈਂ ਕਿਸੇ ਗੈਰ ਪੰਜਾਬੀ ਨੂੰ ਪੰਜਾਬ ਦੇ ਵਿੱਚ ਨਜਾਇਜ਼ ਨੌਕਰੀ ਨਹੀਂ ਲੈਣ ਦਊਂਗਾ। ਮੈਂ ਕਿਸੇ ਤੇ ਝੂਠਾ ਪਰਚਾ ਨਹੀਂ ਹੋਣ ਦਊਂਗਾ। ਮੈਂ ਜਿੰਦ ਜਾਨ ਲਾ ਦੂੰਗਾ ਕਿ sangrur ਦਾ ਜਿਹੜੇ ਇੰਪੋਰਟੈਂਟ ਇਸ਼ੂਜ਼ ਨੇ, ਕਿਸਾਨਾਂ ਦੇ, ਖੇਤ ਮਜ਼ਦੂਰਾਂ ਦੇ, ਛੋਟੇ ਦੁਕਾਨਦਾਰ ਦੇ, ਵਪਾਰੀ ਦੇ, ਉਹਦੀ ਆਪਾਂ ਹਿਫਾਜ਼ਤ ਕਰਨੀ। ਕਿੱਥੇ ਗਿਆ ਕਹਿੰਦੇ ਸੀ ਜੀ ਇੰਸਪੈਕਟਰ ਰਾਜ ਖਤਮ ਕਰਨਾ। ਜਿੰਨੀ ਕਰਪਸ਼ਨ ਹੁਣ ਹੋਈ ਹੋਈ ਹੈ ਪੰਜਾਬ ਦੇ ਵਿੱਚ, ਤੌਬਾ ਮੇਰੀ। ਔਰ ਜਿੰਨਾ ਮਾਫੀਆ, ਚਾਹੇ ਮਾਈਨਿੰਗ ਆ, ਚਾਹੇ ਉਹ ਸ਼ਰਾਬ ਮਾਫੀਆ, 25 ਬੰਦੇ ਮਰ ਗਏ ਗੁੱਜਰਾਂ ਤੇ ਰਵਿਦਾਸਪੁਰੇ ਵਿੱਚ। ਇਹ ਕੀ ਦਰਸਾਉਂਦਾ that there is a parallel mafia working in Punjab. ਇਦਾਂ ਹੀ ਉਹ ਸਾਡਾ ਕੇਬਲ ਨੈਟਵਰਕ ਦੇ ਉੱਤੇ ਕਬਜ਼ਾ ਕਰ ਰਿਹਾ ਪਠਾਨ ਮਾਜਰਾ। ਆ ਰੀਅਲ ਐਸਟੇਟ ਮਾਫੀਆ, ਸਰਬਜੀਤ ਕੌਰ ਮਾਣੂਕੇ ਤੁਹਾਡੇ ਲਾਗੇ ਐਮਐਲਏ ਬਣੀ ਹੋਈ ਹੈ, ਐਨਆਰਆਈ ਦੀ ਕੋਠੀ ਤੇ ਕਬਜ਼ਾ। ਹੋਰ ਮਾਫੀਆ ਕਿੱਦਾਂ ਦਾ ਹੁੰਦਾ ਵਾ? 60-70 ਹਜ਼ਾਰ ਕਰੋੜ ਦਾ ਕਰਜ਼ਾ ਐਡ ਕਰ ਦਿੱਤਾ ਵਾ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਹੈ, ਰੰਗਲਾ ਪੰਜਾਬ ਹੈ। ਖੰਭਿਆਂ ਦੀ ਸਰਕਾਰ ਹੈ, ਹਰ ਖੰਭਾ ਭਰਿਆ ਹੋਇਆ ਪੰਜਾਬ ਦੇ ਵਿੱਚ ਸਵਾਏ ਪਬਲਿਸਿਟੀ ਤੋਂ। ਲਾਸਟ ਗੱਲ ਕਹਿਣ ਲੱਗਿਆ ਕਿ ਇਹਨਾਂ ਤੇ ਬੀਜੇਪੀ 'ਚ ਅੰਤਰ ਕੀ, ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਸਾਹਿਬ। ਉੱਥੇ ਕੇਜਰੀਵਾਲ ਸਾਹਿਬ ਰੋ ਰਹੇ ਨੇ ਕਿ ਮੈਨੂੰ ਅੰਦਰ ਜੇਲ੍ਹ 'ਚ ਕਰਤਾ, ਹਮਕੋ ਪਕੜ ਲਿਆ, ਹਮ ਕੱਟੜ ਇਮਾਨਦਾਰ ਹੈ। ਇੱਕ ਮਿੰਟ ਲਈ ਮੰਨ ਲਓ, ਵੈਸੇ ਇਮਾਨਦਾਰ ਹੈ ਨਹੀਂਗੇ, ਕਿਉਂਕਿ ਆਬਜ਼ਰਵੇਸ਼ਨ ਸੁਪਰੀਮ ਕੋਰਟ ਤੇ ਹਾਈ ਕੋਰਟ ਦੀਆਂ ਬਹੁਤ ਜ਼ਿਆਦਾ ਸਟਰੋਂਗ ਇਹਨਾਂ ਦੇ ਖਿਲਾਫ ਆਈਆਂ ਨੇ, ਬੇਲਾਂ ਡਿਨਾਈ ਹੋਈਆਂ ਨੇ, ਪਰ ਮੰਨੋ ਕਿ ਇਹ ਇਮਾਨਦਾਰ ਹੈ ਕੱਟੜ, ਔਰ ਬੀਜੇਪੀ ਗਲਤ ਕੰਮ ਕਰ ਰਹੀ ਕਿ ਈਡੀ ਤੇ ਸੀਬੀਆਈ ਦਾ ਮਿਸਯੂਜ਼ ਕਰ ਰਹੀ। ਤੁਸੀਂ ਪੰਜਾਬ ਵਿੱਚ ਪੁਲਿਸ ਦਾ ਦੁਰਉਪਯੋਗ ਨਹੀਂ ਕਰ ਰਹੇ? ਤੁਸੀਂ ਪੰਜਾਬ ਦੇ ਵਿੱਚ ਨਜਾਇਜ਼ ਪਰਚਾ ਕੋਈ ਨਹੀਂ ਕੀਤਾ? ਤੁਹਾਡੇ ਸਾਹਮਣੇ ਬੈਠਾ sukhpal Khaira, ਜਿਹਦੇ ਤੇ 5 ਪਰਚੇ ਕੀਤੇ ਨੇ bhagwant Mann ਦੀ 2 ਸਾਲ ਦੀ ਸਰਕਾਰ ਨੇ। ਐਨਡੀਪੀਐਸ ਦਾ ਪਰਚਾ, ਜਦੋਂ ਐਨਡੀਪੀਐਸ ਬੇਲ ਹੋਣ ਲੱਗੀ, ਇੱਕ ਹੋਰ 3 ਵਜੇ ਤੜਕੇ ਪਰਚਾ। ਇਹਨੂੰ ਹੋਰ ਕੀ ਕਹਿੰਦੇ? Misuse of power. ਭਾਨੇ ਸਿੱਧੂ ਤੇ 4 ਪਰਚੇ, ਲੱਖੇ ਦੇ ਉੱਤੇ ਪਰਚਾ, ਜਿਹੜਾ ਬੋਲਦਾ ਉਹਦੇ ਤੇ ਪਰਚਾ। ਦਿੱਲੀ ਜਾਂਦੀ ਪੁਲਿਸ ਤੇ ਕੇਜਰੀਵਾਲ ਦੇ ਖਿਲਾਫ ਟਵੀਟ ਵੀ ਕਰਦੇ, ਦਿੱਲੀ ਜਾਂਦੀ ਹੈ ਪੁਲਿਸ ਚੱਕਣ ਨੂੰ, ਜੰਮੂ ਜਾਂਦੀ ਆ। ਇੱਕ ਯੂਟਿਊਬਰ ਸੀਗਾ, ਸ਼ਾਇਦ ਨੁਕੁਲ ਹੈ ਉਹਦਾ ਨਾਮ, ਉਹਨੇ ਲਵਲੀ ਯੂਨੀਵਰਸਿਟੀ ਦੇ ਖਿਲਾਫ ਛੋਟੀ ਜਿਹੀ ਵੀਡੀਓ ਪਾਈ, ਉਹਨੂੰ ਜੰਮੂ ਪੁਲਿਸ ਚੱਕਣ ਗਈ। What business does have Punjab Police to have to act on their personal whims and fancies? ਇਹ ਕੋਈ ਉਹਨਾਂ ਦੀ ਪੇਡ ਕੋਈ ਮਲੀਸ਼ੀਆ ਨਹੀਂਗਾ, ਪ੍ਰਾਈਵੇਟ ਫੌਜ ਨਹੀਂਗੀ। ਪੰਜਾਬ ਪੁਲਿਸ ਦਾ ਕੰਮ ਹੈਗਾ to uphold law and order, ਉਹਨਾਂ ਦੀ ਗੱਲ ਕਰਨੀ, ਪੰਜਾਬ ਦੇ ਲੋਕਾਂ ਦੀ ਹਿਫਾਜ਼ਤ ਕਰਨੀ। ਕੀ ਇਹਨਾਂ ਨੇ ਦੁਰਉਪਯੋਗ ਨਹੀਂ ਕੀਤਾ ਹੈ? ਉਧਰ ਕਹਿੰਦੇ ਗੋਦੀ ਮੀਡੀਆ ਬਣਾਇਆ, ਕੀ ਤੁਸੀਂ ਪੰਜਾਬ ਦੇ ਵਿੱਚ ਮੀਡੀਆ ਨਹੀਂ ਦਬਾਇਆ ਹੈ? ਕੀ ਤੁਸੀਂ ਆਜ਼ਾਦ ਰਹਿਣ ਦਿੱਤਾ? ਤੁਸੀਂ ਕੋਈ ਕਦੀ ਕਿਸਾਨਾਂ ਦੀ ਖਬਰ ਦੇਖੀ ਹੈ ਜਿਹੜੇ